Hello, good morning guys, Radhe Radhe. ਕੀ ਹਾਲ ਚਾਲ ਹੈ? ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਤੇ ਮੈਂ ਵੀ ਠੀਕ ਹਾਂ। ਤੇ ਸਾਡੀ ਭਾਬੀ ਜੋ ਕਿ ਕਹਿੰਦੇ ਸੀ, ਨੇਹਾ ਤੂੰ ਵਲੋਗ ਨਹੀਂ ਬਣਾ ਰਹੀ, ਅੱਜ ਮੇਰਾ ਵਲੋਗ ਬਣਾ ਫਟਾਫਟ। ਦੱਸੋ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਮੇਰੇ ਵਲੋਗ 'ਚ?
ਹੱਡੀ ਨਹੀਂ ਹੈਗੀ, ਸਫਾਈ ਨਹੀਂ ਕਰਦੀ ਨਾ।
ਹੈਂ,
ਰਸੋਈ ਦੀ ਲੱਗੀ ਇਕੱਲੀ ਸਫਾਈ ਕਰਨ, ਬਾਕੀ ਸਫਾਈ ਕਿੰਨੇ ਕਰਨੀ ਹੈ? ਹੈ
ਕਹਿਣਾ ਕੀ ਚਾਹੁੰਦੇ ਹੋ ਤੁਸੀਂ? ਡਿਟੇਲ 'ਚ ਦੱਸੋ, ਸਮਝ ਨਹੀਂ ਆ ਰਹੀ ਸਾਨੂੰ।
ਕੱਲੀ ਉੱਪਰੋਂ ਉੱਪਰੋਂ ਸਫਾਈ ਕਰ ਲੈਣੀ ਹੈ, ਵਿੱਚ ਥੱਲੇ ਪੋਚਾ ਨਹੀਂ ਲਾਣੇ ਹੈਗੇ।
ਜੋ ਪਹਿਲੇ ਬੋਲਦੇ ਪਏ ਸੀ ਪੂਰਾ ਪ੍ਰੋਪਰ ਬੋਲੋ।
ਕੱਪੜੇ ਧੋਣ ਵਾਲਾ।
ਕੱਪੜੇ ਧੋਣ ਵਾਲੇ ਬੜੇ ਪਏ ਹੋਏ, ਸਾਰੇ ਧੋਈ ਜਾ ਜਿੰਨੇ ਹੈਗੇ ਲਾ ਲਓ
ਸਾਰੇ ਧੋਈਏ ਨੀ।
ਆਹ ਸਾਰੇ।
ਹਾਂਜੀ, ਤੇ ਗਾਇਸ ਮੈਂ ਤੁਹਾਨੂੰ ਦੱਸ ਰਹੀ ਸੀ ਕਿ ਮੈਂ ਕੰਮ ਕਰ ਰਹੀ ਸੀ ਤੇ ਭਾਬੀ ਸਪੈਸ਼ਲ ਮੈਨੂੰ ਕਹਿੰਦੇ ਕਿ ਪਹਿਲੇ ਮੇਰਾ ਵਲੋਗ ਬਣਾ, ਬਾਅਦ ਚ ਤੂੰ ਆਪਣਾ ਕੰਮ ਕਰੀ।
ਆਏ
ਤੇ ਇਹਨਾਂ ਦੇ ਸੁਣ ਲੈਣੇ ਵਿਚਾਰ ਹੈ, ਕੀ ਕਹਿਣਾ ਚਾਹੁੰਦੇ ਨੇ
ਸੋਹਣਾ ਸੋਹਣੇ ਸੋਹਣੇ ਵਿਚਾਰ ਸੁੱਟੋ।
ਆਪਾਂ ਜਦੋਂ ਬੇਕਾਰ ਹੁੰਦੇ ਨਾ, ਉਦੋਂ ਸਾਡਾ ਬਹੁਤ ਗੰਦਾ ਬਲੌਗ ਬਣਦੀ ਨਾ।
ਹਾਂ,
ਜਦੋਂ ਆਪਾਂ ਸੋਹਣੇ ਬਣੇ ਉਦੋਂ ਸਾਡੇ
ਤੇ ਸੋਹਣੇ ਬਣੇ ਤੇ ਸੁਰਖੀ ਬਿੰਦੀ ਲਾਈ।
ਇੱਥੇ। ਯਾਰ ਮੇਰੀ ਗੱਲ ਸੁਣੋ, ਤੁਸੀਂ ਕੁਝ ਕਹਿਣਾ ਚਾਹੁੰਦੇ ਸੀ, ਮੈਨੂੰ ਉਹ ਦੱਸੋ ਕਹਿਣਾ ਕੀ ਚਾਹੁੰਦੇ ਹੋ
ਕੀ?
ਮੈਂ ਕਿਹਾ ਚੁਗਲੀਆਂ ਕਰਿਆ ਕਰੋ ਇੱਕ ਦੂਜੇ ਦੀਆਂ, ਛੇਤੀ ਮੋਟੇ ਹੋਵਾਂਗੇ ਹਨਾ।
ਹਾਂ,
ਤੁਸੀਂ? ਕੁਝ ਕੰਮ ਬਾਰੇ ਕਹਿ ਰਹੇ ਸੀਗੇ।
ਕੰਮ ਨਹੀਂ ਕਰਦੀਆਂ।
ਇਹ ਤੇ ਕੰਮ ਕਰਦੀਆਂ ਹੀ ਨਹੀਂ ਹੈਗੀਆਂ, ਮੈਂ ਹੀ ਕਰਕੇ ਪਰੇ ਹੁੰਦੀ ਆ ਸਾਰਾ।
ਹਾਏ, ਇੰਨੀ ਵੱਡੀ ਗੱਪ ਨਾ ਸੁੱਟੋ। ਮੈਂ ਭਾਬੀ ਸਵੇਰੇ ਕਿੰਨਾ ਟਾਈਮ, ਦਸ ਹੀ ਵਜੇ ਨੇ, ਗੱਪਾਂ ਸੁੱਟਣ ਦੇ।
ਹਜੇ ਦਸ ਵਜੇ ਤੱਕ ਕੰਮ ਨਿਬੜਿਆ ਨਹੀਂ, ਦੇਖ ਲਓ ਸਾਰੇ ਪਾਸੇ ਖਲਾਰਾ ਪਿਆ ਵਾ।
ਹਾਂ, ਚੈੱਕ ਕਰੋ ਅੱਗੇ
ਹਾਂ, ਨਹੀਂ ਇੱਕ ਮਿੰਟ, ਤੁਹਾਡੇ ਕਹਿਣ ਦਾ ਮਤਲਬ ਇਹ ਹੈ ਕਿ ਅਸੀਂ ਦੋਨੇ ਥੱਲੇ ਦੀ ਸਫਾਈ ਨਹੀਂ ਕਰਦੀਆਂ, ਤੁਸੀਂ ਕੱਪੜੇ ਵੀ ਧੋਣੇ ਐ ਹਨਾ,
ਹਾਂ, ਨਹੀਂ ਕਰਦੇ।
ਸਾਰਿਆਂ ਦੇ।
ਤੇ ਤੁਸੀਂ ਸਫਾਈ ਵੀ ਕਰਨੀ ਹੈ ਹਨਾ, ਤੁਸੀਂ ਇਹੀ ਕਹਿਣਾ ਚਾਹੁੰਦੇ ਹੋ ਨਾ?
ਹਾਂਜੀ,
ਠੀਕ ਹੈ, ਤੁਸੀਂ ਕੁਛ ਆਨਸਰ ਦੇਣਾ ਚਾਹੋਗੇ?
ਮੈਂ ਦੇਣਾ ਚਾਹੂੰਗੀ।
ਕੀ?
ਮੈਂ ਕੰਮ ਕਰਕੇ ਆਈ ਹੋਈ ਹਾਂ ਸਾਰਾ। ਜਦੋਂ ਕਿਤੇ ਘਰ ਗਏ ਹੁੰਦੇ ਆ, ਉਦੋਂ ਮੈਂ ਹੀ ਕਰਦੀ ਆ ਜਾਂ ਨੇਹਾ ਕਰਦੀ ਆ ਸਫਾਈ ਥੱਲੇ ਦੀ। ਇਸ ਕਰਕੇ ਇੱਕ ਅੱਜ ਘਰ ਹੀ ਆਪਾਂ ਕੋਠੇ ਦੀ ਘਰ ਆਈਆਂ ਵਾ ਤੇ ਨੇਹਾ ਭਾਂਡੇ ਧੋਂਦੀ ਆ ਤੇ ਮੈਂ ਕ੍ਰਿਸ਼ ਨੂੰ ਲੈ ਕੇ ਬੈਠੀ ਹੋਈ ਆ ਤੇ ਉਹ ਕਹਿੰਦੇ ਤੁਸੀਂ ਕੰਮ ਨਹੀਂ ਕਰਦੇ।
ਕਿੱਥੇ ਕੰਮ ਕਰਦੀ ਆ? ਕੋਲ ਆ ਕੇ ਬੈਠਦੀ ਆ, ਉਹ ਕੰਮ ਹੀ ਨਹੀਂ ਹੁੰਦਾ ਹੈਗਾ। ਹੁੰਦੀ ਆ
ਹੁਣ ਤੁਹਾਡੀ ਗੱਲ ਖਤਮ ਹੋ ਗਈ। ਹੁਣ ਮੈਂ ਕੁਛ ਆਪਣੇ ਵਿਚਾਰ ਪ੍ਰਗਟ ਕਰਾਂ?
ਉੱਪਰ ਚੱਲ ਜਾਣਾ, ਮੁੜ ਕੇ ਥੱਲੇ ਨਹੀਂ ਜਾਣਾ ਹੈਗਾ।
ਹੁਣ ਮੈਂ ਕੁਛ ਆਪਣੇ ਵਿਚਾਰ ਪ੍ਰਗਟ ਕਰਾਂ?
ਜਿੱਦਾਂ ਨਾ ਪਹਾੜੀ ਇਲਾਕੇ 'ਚ ਚੱਲ ਜਾਂਦੇ ਆਪਾਂ, ਆਵਾਜ਼ਾਂ ਮਾਰਦੇ ਰਹੀਏ ਤਾਂ ਘੰਟੇ ਬਾਅਦ ਉਤਰਦੇ ਹੈ ਕਿ ਸਾਡੀ ਯਾਤਰਾ ਖਤਮ ਹੋ ਗਈ ਹੈ, ਆਪਾਂ ਉਤਰਦੇ ਆ, ਕੰਮ ਹੋ ਗਿਆ ਹੈ
ਹਾਂ, ਠੀਕ ਹੈ, ਹਾਂ,
ਹਾਏ, ਮਿਰਚਾਂ ਲੱਗੀਆਂ।
ਹਨਾ। ਫੇਰ ਆਈ
ਓਕੇ ਡਨ, ਹੋ ਗਈ ਤੁਹਾਡੀ ਸਪੀਚ ਖਤਮ।
ਸਪੀਚ ਹੋ ਗਈ ਹੈ, ਹੋਰ ਮੈਂ ਸਪੀਚ ਨਹੀਂ ਦਿੰਦੀ ਹੈਗੀ।
ਹੁਣ ਮੈਂ ਕੁਛ ਬੋਲਾਂ?
ਹਾਏ, ਮੈਂ ਮੇਕਅਪ ਕਰਕੇ ਆ ਕੇ ਫੇਰ ਸਪੀਚ ਦਿੰਦੀ ਹਾਂ।
ਚਲੋ ਠੀਕ ਹੈ ਗਾਇਜ਼, ਇਹਨਾਂ ਨੇ ਤੇ ਆਪਣਾ ਦੱਸਤਾ, ਮਤਲਬ ਭਾਵ ਇਹਨਾਂ ਦਾ ਕਹਿਣ ਦਾ ਇਹ ਹੈ ਕਿ ਇਹ ਕਹਿੰਦੇ ਸੀ ਕਿ ਨੇਹਾ ਮੈਂ ਧੋਣ ਲੱਗੀ ਆ ਕੱਪੜੇ ਤੇ ਤੁਸੀਂ ਦੋਨੇ ਕੋਲ ਖੜੀਆਂ ਹੋ ਤੇ ਸਫਾਈ ਕਰ ਲਓ। ਠੀਕ ਹੈ, ਹੁਣ ਪਹਿਲੀ ਗੱਲ ਇਹਨਾਂ ਨੂੰ ਪੁੱਛੋ ਕਿ ਇਹ ਕੱਪੜੇ ਕਿਹਨਾਂ ਦੇ ਧੋਣ ਲੱਗੇ ਆ? ਸਾਡੇ ਧੋਣ ਲੱਗੇ ਆ ਕੱਢ ਕੇ? ਸਾਡਾ ਢੇਰ ਲੱਗਾ ਕਮਰਿਆਂ 'ਚ, ਅਸੀਂ ਆਪਣੇ ਕੱਪੜੇ ਆਪ ਧੋਣੇ ਆ। ਇਹ ਸਿਰਫ ਆਪਣਾ ਕਮਰਾ ਇਹਨਾਂ ਨੇ ਖਾਲੀ ਕਰਨਾ ਤੇ ਕੱਪੜੇ ਕੱਢ ਕੇ ਧੋਣੇ ਹੈਗੇ ਆ। ਰਹੀ ਦੂਸਰੀ ਗੱਲ ਸਫਾਈ ਦੀ, ਸਫਾਈ ਪਹਿਲੀ ਗੱਲ ਤੇ ਅਸੀਂ ਆਪਣਾ ਉੱਪਰ ਕਰਕੇ ਆਈਆਂ ਦੋਨੋਂ ਜਣੀਆਂ, ਠੀਕ ਹੈ। ਫਿਰ ਸਵੇਰੇ ਮੇਰਾ ਕੰਮ ਹੁੰਦਾ ਕਿਚਨ ਕਲੀਨ ਕਰਨ ਦਾ, ਕਲੀਨ ਕਰਨ ਦਾ, ਕਿਚਨ ਕਲੀਨ ਕਰਨ ਦਾ। ਮੈਂ ਬਰਤਨ ਸਾਫ਼ ਕਰਕੇ ਨਾਸ਼ਤਾ ਬਣਾ ਕੇ ਤੇ ਆਪਣਾ ਜਾਣਾ ਹੁੰਦਾ, ਨਾਸ਼ਤਾ ਖਾ ਕੇ ਦੁਪਹਿਰ ਦੀ ਬਣਾ ਬਣੂ ਕੇ ਕੰਮ ਤੇ, ਠੀਕ ਹੈ। ਇਹਨਾਂ ਦਾ ਕੰਮ ਹੁੰਦਾ ਰਾਤੀ ਕਿਚਨ ਕਲੀਨ ਕਰਨ ਦਾ। ਇਹ ਰਾਤੀ ਕਿਚਨ ਕਲੀਨ ਪਤਾ ਕਿੱਦਾਂ ਕਰਦੇ ਨੇ?
ਮੇਰਾ ਦੁਪਹਿਰ ਦਾ ਕੰਮ ਹੁੰਦਾ ਰੋਟੀ ਪਾਣੀ ਬਣਾਉਣ ਦਾ, ਮੈਂ ਬਣਾਉਣੀ ਦੁਪਹਿਰ ਦਾ।
ਹਾਂ, ਰੋਟੀ
ਮੇਰਾ ਦੁਪਹਿਰ ਦਾ ਹੁੰਦਾ ਕਲੀਨ ਕਰਨ ਦਾ, ਮੈਂ ਦੁਪਹਿਰੀ ਕਰਦੀ ਆ, ਨਾਲ ਚਾਹ ਬਣਾਉਣੀ ਆ।
ਇਹਨਾਂ ਨੂੰ ਬਲੌਗ ਕਰਦੀ।
ਠੀਕ ਹੈ, ਇਹਨਾਂ ਦਾ ਕੰਮ ਰਾਤੀ ਕਿਚਨ ਕਲੀਨ ਪਤਾ ਕਿੱਦਾਂ ਕਰਦੇ ਆ? ਜਿਹੜੇ ਦੋ ਭਾਂਡੇ ਹੁੰਦੇ ਆ ਨਾ ਇਸ ਵਿੱਚ, ਸਿਰਫ ਸਿੰਕ 'ਚ ਜਿਹੜੇ ਚਾਰ ਭਾਂਡੇ ਹੁੰਦੇ, ਇਹਨਾਂ ਨੇ ਉਹ ਧੋ ਕੇ ਰੱਖ ਦੇਣੇ ਆ। ਬਾਕੀ ਮੈਂ ਸਵੇਰੇ ਵੀ ਭਾਬੀ ਨੂੰ ਦੱਸ ਰਹੀ ਸੀ, ਇਹ ਜਿਹੜੀਆਂ ਪਲੇਟਾਂ ਨਾ ਦੋ, ਇਹ ਦੋਨੋਂ ਪਲੇਟਾਂ ਮੈਂ ਸਵੇਰੇ ਇੱਥੋਂ ਗੈਸ ਦੇ ਥੱਲੋਂ ਕੱਢ ਕੇ ਧੋਤੀਆਂ, ਠੀਕ ਹੈ। ਸਾਰੇ ਭਾਂਡੇ ਕਮਰੇ 'ਚ ਖਾਲੀ ਕਰਕੇ, ਇਹ ਗਲਾਸ ਉਹਲੀ ਨੁੱਕਰ 'ਚ, ਚਮਚ ਉਹਲੀ ਨੁੱਕਰ 'ਚ, ਪਲੇਟ ਉੱਥੇ, ਜੱਗ ਉੱਥੇ, ਅੱਧਾ ਅੱਧੇ ਭਾਂਡੇ ਅੱਧੇ ਭਾਂਡੇ ਰਾਤ ਦੇ ਇਹ ਇੱਥੇ ਸਵੇਰੇ ਇਕੱਠੇ ਕਰਕੇ ਰੱਖਦੇ।
ਮੇਰਾ ਖਲਾਰਾ ਚੁੱਕਿਆ ਏ, ਮੇਰਾ ਖਲਾਰਾ ਚੁੱਕਿਆ ਏ।
ਸਵੇਰੇ ਐਡਾ ਥਾਣ ਲੱਗਿਆ ਹੁੰਦਾ ਰਸੋਈ 'ਚ ਭਾਂਡਿਆਂ ਦਾ।
ਤੇ ਰਾਤ ਨੂੰ ਰਾਤ ਨੂੰ ਨਾ ਤਿੰਨ ਟਾਈਮ ਹੁੰਦਾ, ਤਿੰਨ ਟਾਈਮ, ਤਿੰਨ ਤਿੰਨ ਟਾਈਮ।
ਅੱਜ ਦੂਸਰੀ ਦੂਸਰੀ ਗੱਲ ਦੂਸਰੀ ਦੂਸਰੀ ਗੱਲ ਇਹ ਕਹਿੰਦੇ ਆ ਕਿ ਮੈਂ ਕੰਮ ਕਰਦੀ ਆ। ਇਹਨਾਂ ਨੇ ਅੱਜ ਸਵੇਰੇ ਕੀ ਕੀਤਾ? ਇਹਨਾਂ ਨੇ ਬਣਾਉਣਾ ਸੀ ਆਪਣਾ ਨਾਸ਼ਤਾ। ਇਹਨਾਂ ਨੇ ਦੋ ਪੇੜਿਆਂ ਦਾ ਆਟਾ ਗੁੰਨਿਆ, ਨਾਸ਼ਤਾ ਬਣਾ ਕੇ ਖਾ ਲਿਆ, ਆਪਣੇ ਹਸਬੈਂਡ ਨੂੰ ਤੋਰਤਾ, ਆਪਣੇ ਆਪਣੇ ਹਸਬੈਂਡ ਨੂੰ ਤੋਰਤਾ, ਠੀਕ ਹੈ।
ਆਪਾਂ ਵਿਹਲੇ ਹੋ ਗਏ, ਆਪਾਂ ਵਿਹਲੇ ਹੋ ਗਏ, ਵਿਹਲੇ ਹੋ ਗਏ। ਕਰੇ
ਹੁਣ ਇਹ ਆਟਾ ਮੈਂ ਗੁੰਨਿਆ ਆ ਕੇ, ਇਹ ਆਟਾ ਮੈਂ ਗੁੰਨਿਆ ਆ ਕੇ, ਤੇ ਜੇ ਮੈਂ ਇੱਦਾਂ ਦੀ ਹੋਵਾਂ ਤੇ ਮੈਂ ਵੀ ਫਿਰ ਦੋ ਪੇੜੀਆਂ ਦਾ ਗੁੰਨਾ ਆਪਣੇ ਲਈ ਤੇ ਆਪਣੇ ਘਰ ਵਾਲੇ ਲਈ ਗੁੰਨ ਕੇ ਤੇ ਲੈ ਜਾ ਆਪਣੇ ਕੰਮ ਤੇ, ਇਹਨਾਂ ਲਈ ਨਾ ਗੁੰਨ ਕੇ ਰੱਖ ਕੇ ਜਾਵਾਂ।
ਚੰਗੀ ਸੋਚ, ਚੰਗੀ ਸੋਚ।
ਚੰਗੀ ਸੋਚ ਨਾ
ਜੇ ਨਾ ਹੁੰਦੀ ਤੇ ਵਿਆਹ ਤੇ ਲੈਣੀ ਸੀ, ਜੇ ਕੰਮ ਨਾ ਕਰਦੀ ਤਾਂ ਵਿਆਹ ਤੇ ਲੈਣੀ ਸੀ।
ਹੈ? ਠੀਕ ਹੈ। ਨਾਲੇ ਦੂਸਰਾ ਨੰਬਰ, ਉੱਪਰ ਨੀਚੇ ਸਾਡੇ ਸਾਰਿਆਂ ਦੇ ਪੋਰਸ਼ਨ ਹੈਗੇ ਆ। ਅਸੀਂ ਉੱਪਰ ਦੀ ਸਫਾਈ ਕਰ ਆਈਆਂ, ਹੁਣ ਨੀਚੇ ਦਾ ਤੇ ਇਹਦਾ ਫਰਜ਼ ਹੈ ਨਾ ਸਫਾਈ ਕਰਨਾ।
ਆਹੋ।
ਕੀ
ਤੇ ਉਹ ਵੀ ਇਹ ਕਹਿੰਦੇ ਨੇ ਕਿ ਇਹੀ ਕਰਨ ਨੀਚੇ ਵੀ, ਨੀਚੇ ਵੀ ਮੈਂ ਨਾ ਹੀ ਕਰਾਂ।
ਨਹੀਂ, ਸਾਰਾ ਪੋਰਸ਼ਨ ਮੇਰਾ ਹੀ ਹੈ, ਸਾਰਾ ਹੀ। ਓਹੋ,
ਨਹੀਂ, ਅਸੀਂ ਤੁਹਾਡੇ ਨਾਲ ਹੈਲਪ ਨਹੀਂ ਕਰਾਂਦੇ ਹੈ।
ਲੈ ਤੋ
ਜੇ ਤੁਸੀਂ ਸਫ ਸਫਾਈ ਕਰਨ ਲੱਗੇ ਹੋ ਤੇ ਕਿਚਨ ਥੋੜੀ ਤੁਹਾਨੂੰ ਦਿੱਤਾ ਕਿ ਸਵੇਰੇ ਸਾਫ਼ ਕਰੋ। ਉਹ ਤਾਂ ਮੈਂ ਕਲੀਨ ਕਰਕੇ ਜਾਣਾ ਨਾ ਇੱਕ ਨੰਬਰ ਟੌਪ,
ਏ ਉਹ ਵੀ ਸਰ ਹੈਲੋ ਪਲੇਨ ਉਹ ਕਿੰਨੇ ਕਰਨਾ ਮੈਂ?
ਤੇ ਉਹ ਤਾਂ ਪੋਚਾ ਸਾਰੇ ਇਕੱਠੇ ਹੀ ਮਾਰਨਾ ਹੈ।
ਪੋਚਾ ਲਾ ਲਈ।
<laughs>
To M Z Music World. Bluetooth mode.
ਮੈਂ ਗੱਲ ਗੱਲ
ਇੱਥੇ ਹੈ ਨਾ, ਨੇ ਨੀ ਝਾੜੂ ਪੋਚਾ ਮਾਰਨਾ। ਮੇਰੇ ਘਰ ਵਾਲੇ ਨੇ ਇੱਥੇ ਕਟਿੰਗ ਕਰਨੀ, ਉਹ ਝਾੜੂ ਮਾਰ ਕੇ ਜਾਂਦਾ ਇੱਥੇ।
ਹਾਂ, ਬੜੀ ਤਾਰੀਫ ਹੋ ਰਹੀ ਹੈ ਆਪਣੇ ਘਰ ਵਾਲੇ ਦੀ। ਪੋਚਾ ਨਹੀਂ ਲਾਣਾ ਇੰਨੇ।
ਹੁਣ ਹੁਣ ਕੁਛ
ਬੜਾ ਖਰਾਬ ਹੈਗੀ ਆ, ਰੋਜ਼ ਤੇ ਇਹੀ ਕਰਦੀ ਆ।
ਹੋਰ ਕੁਛ ਕਹਿਣਾ ਤੁਸੀਂ ਦੱਸੋ।
ਨੌਕਰ ਲਾ ਦੇ ਦੋ ਕੁ, ਘਾਟਾ ਹੋ ਜਾਏਗਾ।
ਦੋ ਨਹੀਂ।
ਨਿਆਣੇ ਸਾਂਭਣ ਨੂੰ ਲਾ ਦੇ ਸਾਡੇ।
Welcome to M Z Music World.
ਦੇਖੋ, ਮੇਰੀ ਗੱਲ ਸੁਣੋ, ਮੈਂ ਤੁਹਾਡਾ ਪੱਖ ਰੱਖਣ ਦਾ ਪੂਰਾ ਤੁਹਾਨੂੰ ਮੌਕਾ ਦਵਾਂਗੀ।
Bluetooth mode.
ਜੋ ਤੁਸੀਂ ਕਹਿਣਾ ਚਾਹੁੰਦੇ ਹੋ, ਹੁਣ ਤੁਸੀਂ ਕਹਿ ਸਕਦੇ ਹੋ।
ਹੁਣ ਨਹੀਂ ਕਹਿਣਾ।
ਹੁਣ ਨਹੀਂ ਕਹਿਣਾ? ਹੁਣ ਹੋ ਗਈ ਬੇਇੱਜ਼ਤੀ।
ਬੇਇੱਜ਼ਤੀ ਆਪੀ ਕਰਾ ਕੇ ਤੇ ਆਪੀ ਹੋ ਗਈ ਹੈ।
ਤੇ ਤੁਸੀਂ ਆਪੇ ਮੈਨੂੰ ਭਾਂਡੇ, ਮੈਂ ਭਾਂਡੇ ਧੋਣੀ ਪਈਆਂ। ਭੈਣੇ, ਮੇਰਾ ਪਹਿਲੇ ਬਲੌਗ ਬਣਾ, ਮੈਂ ਰਜਾਈਆਂ ਚੱਕਣ ਲੱਗੀਆਂ। ਹਾਂਜੀ, ਤੇ ਗਾਇਸ, ਤੁਸੀਂ ਚੈੱਕ ਕਰ ਸਕਦੇ ਹੋ ਰਸ਼, ਲਾਈਨਾਂ ਕਿੱਡੀਆਂ ਲੱਗੀਆਂ ਹੋਈਆਂ। ਬਾਬੇ ਦੇ ਮੇਲੇ ਤੇ ਅਸੀਂ ਪਹੁੰਚ ਚੁੱਕੇ ਹਾਂ। ਸਟੇਜ ਉਸ ਸਾਈਡ ਲੱਗੀ ਹੋਈ, ਬਾਅਦ ਚ ਜਾਵਾਂਗੇ, ਪਹਿਲੇ ਅਸੀਂ ਟੇਕਾਂਗੇ ਮੱਥਾ। ਜੈ ਬਾਬੇ ਦੀ, ਜੈ ਬਾਬਾ ਬੋਹੜ ਸ਼ਾਹ ਜੀ ਦੀ। ਸਜਾਵਟ ਕਿੱਡੀ ਸੋਹਣੀ ਹੋਈ ਦੀ ਆ। ਇਸ ਟਾਈਮ ਸੁਲਤਾਨਾ ਨੂਰਾ ਜੀ ਗਾ ਰਹੇ ਨੇ। ਸੁਲਤਾਨਾ ਨੂਰਾ ਗਾ ਰਹੇ ਆ ਨਾ? ਸੁਲਤਾਨਾ ਨੂਰਾ ਗਾ ਰਹੇ ਆ ਨਾ? ਬਾਬਾ ਬੋਹੜ ਸ਼ਾਹ, ਜੈ ਬਾਬੇ ਦੀ। ਬਾਬੇ ਦੇ ਚਿਰਾਗ ਕਰਨ ਲਈ ਤੇਲ ਲੈ ਲਿਆ ਆਪਾਂ, ਪ੍ਰਸ਼ਾਦ ਵੀ ਲੈ ਲਿਆ। ਸਿੰਗਰ ਇਹ ਆ ਰਹੇ ਨੇ, ਅੱਜ ਇੱਥੇ ਪਹੁੰਚ ਰਹੇ ਨੇ। ਇਹ ਬਾਬੇ ਦਾ ਦਰਬਾਰ। ਬਸ ਕੁਛ ਹੀ ਪਲਾਂ 'ਚ ਅਸੀਂ ਟੇਕਾਂਗੇ ਮੱਥਾ, ਆਪਣੀ ਫਰਿਆਦ ਬਾਬੇ ਅੱਗੇ ਰੱਖਾਂਗੇ। ਸਭ ਦੀਆਂ ਪ੍ਰਾਰਥਨਾ ਪੂਰੀਆਂ ਕਰਨ ਬਾਬਾ ਜੀ, ਸਭ ਦੀਆਂ ਝੋਲੀਆਂ ਭਰਨ, ਮੈਂ ਤੇ ਇਹੀ ਫਰਿਆਦ ਕਰਾਂਗੀ। ਰਸ਼ ਅੱਗੇ ਵਧੀ ਜਾ ਰਿਹਾ, ਵਧੀ ਜਾ ਰਿਹਾ, ਲਾਈਨਾਂ ਦੇਖੋ। ਲੋਕੀ ਬਹੁਤ ਸੋਹਣੇ ਸੋਹਣੇ ਤਿਆਰ ਹੋ ਕੇ ਆਏ ਨੇ, ਲਹਿੰਗੇ ਲੁੰਗੇ ਪਾ ਕੇ।
ਇਹ ਨਾਗ ਦੇਵਤਾ ਦੀ ਜਗ੍ਹਾ ਏ। ਭਗਵਾਨ ਸ਼ੰਕਰ ਜੀ ਦੀ ਵੀ ਫੋਟੋ ਲੱਗੀ ਅੰਦਰ। ਆ ਗਿਆ ਬਾਬੇ ਦਾ ਦਰਬਾਰ। ਹੂੰ ਮੈਂ ਗਾਇਸ ਤੁਹਾਨੂੰ ਦਰਬਾਰ ਦੇ ਅੰਦਰ ਵੀਡੀਓ ਨਹੀਂ ਦਿਖਾ ਸਕਦੀ ਕਿਉਂਕਿ ਇੱਥੇ ਅਲਾਉਡ ਨਹੀਂ ਹੈਗਾ ਦਰਬਾਰ ਦੇ ਅੰਦਰ ਵੀਡੀਓ ਸ਼ੂਟ ਕਰਨਾ, ਫੋਟੋ ਖਿੱਚਣਾ, ਤੇ ਤੁਸੀਂ ਬਾਹਰ ਹੀ ਦਰਸ਼ਨ ਕਰ ਲਓ ਸਾਰੇ ਜਣੇ। ਬਾਕੀ ਸਜਾਵਟ ਬਹੁਤ ਸੋਹਣੀ ਹੋਈ ਹੋਈ ਆ ਅੰਦਰ। ਜੈ ਬਾਬਾ ਬੋੜ ਸ਼ਾਹ ਜੀ ਦੀ। ਹਾਂਜੀ, ਸਾਨੂੰ ਉੱਥੇ ਮਿਲ ਗਏ ਸਾਡੇ ਸੁਧਾ ਦੀਦੀ। ਹੂੰ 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 ਬਾਊ ਜੀ ਲੈ ਰਹੇ ਪ੍ਰਸ਼ਾਦ, ਲੈ ਲਿਆ?
ਹਾਂਜੀ।
ਚਲੋ
ਜ਼ਿਆਦਾ ਦੇ ਦਿੱਤਾ ਮੈਂ ਜ਼ਿਆਦਾ ਦੇ ਦਿੱਤਾ, ਮੈਂ ਕਿਹਾ ਫਿਰ ਲਿਫਾਫੇ 'ਚ ਪਾ ਲੈਣਾ।
ਹੈਂ ਕਰ ਗਾਇਕਾਰ ਅੰਦਰ ਗਾ ਰਿਹਾ ਤੇ ਮੈਂ ਆ ਗਈ ਆ ਇੱਧਰ ਡੈਡੀ ਨੂੰ ਲੱਭਣ। ਬਾਬਾ ਨਾਗਦੇਵ ਜੀ ਦੀ ਜਗ੍ਹਾ। ਡੈਡੀ ਡੈਡੀ ਕਿੱਥੇ ਨੇ? ਡੈਡੀ ਕੱਲ ਦੇ ਆਏ ਹੋਏ, ਤੁਹਾਨੂੰ ਪਤਾ?
ਇੱਥੇ
ਹਾਂ, ਕੱਲ ਦੇ ਆਏ ਹੋਏ ਸੇਵਾ ਕਰਨ। ਉਧਰ ਹੈਗੀ ਬਾਬੇ ਦੀ ਜਗ੍ਹਾ ਜਿੱਥੋਂ ਮੱਥਾ ਟੇਕ ਕੇ ਆਪਾਂ ਨਿਕਲੇ ਆ ਤੇ ਇੱਧਰ ਆ ਗਿਆ। ਇੱਧਰ ਲੱਗੀ ਹੋਈ ਸਟੇਜ, ਉਸ ਸਾਈਡ ਸਟੇਜ ਲੱਗੀ ਆ ਤੇ ਇਸ ਸਾਈਡ ਚੱਲ ਰਿਹਾ ਲੰਗਰ। ਤੇ ਰਸ਼ ਤੁਸੀਂ ਚੈੱਕ ਕਰ ਸਕਦੇ ਹੋ ਲੰਗਰ ਦੇ ਬਾਹਰ ਕਿੱਦਾਂ। ਤੇ ਅਸੀਂ ਵੀ ਪਹਿਲੇ ਲੰਗਰ ਹੀ ਖਾਵਾਂਗੇ, ਉਸ ਤੋਂ ਬਾਅਦ ਬੈਠ ਕੇ ਉੱਥੇ ਦੇਖਾਂਗੇ ਪ੍ਰੋਗਰਾਮ। ਲੱਭੇ ਡੈਡੀ? ਨਹੀਂ ਲੱਭੇ?
ਮੈਂ ਦੇ ਦੇਣਾ ਲੰਗਰ ਕਿੱਧਰ ਵਾਲੇ ਪਾਸੇ ਲੰਗਰ?
ਇੱਧਰ ਹੀ ਆ ਲੰਗਰ।
ਉਹ ਨਹੀਂ, ਜਿੱਥੇ ਬਣਦਾ ਪਿਆ।
ਡੈਡੀ ਲੱਭ ਗਏ।
ਮੌਤ ਬਚਪਨ ਕਿਸੇ ਦਾ ਵੇਖਦੀ ਏ
ਨਮਸਤੇ ਡੈਡੀ।
ਮੇਲਾ ਵੇਖਣ।
ਹਾਂਜੀ।
ਚੰਗਾ ਤੇਰੇ ਮੇਲੇ। ਮੈਂ ਤੇ ਪਿੱਛੇ ਲੱਗਾ, ਚਾਹ ਚੁ ਪੀਤੀ ਕਿ ਨਹੀਂ?
ਨਾ ਹਜੇ ਕੁਛ ਵੀ ਨਹੀਂ ਆਏ ਆ, ਹਲੇ ਮੱਥਾ ਟੇਕ ਕੇ ਆਏ ਆ।
ਹਾਂ,
ਡੈਡੀ ਕੱਲ ਦੇ ਆਏ ਹੋ ਤੁਸੀਂ? ਸੁੱਤੇ ਸੀ ਰਾਤੀ ਕਿ ਨਹੀਂ? ਨਹੀਂ ਸੁੱਤੇ? ਹਾਂ।
ਸਾਰੀ ਤਿਆਰੀ ਕੀਤੀ ਮੇਲੇ ਦੀ।
ਉਧਰ ਬਣ ਰਿਹਾ ਲੰਗਰ ਤੇ ਇੱਧਰ ਲੱਗਾ ਹੋਇਆ ਲੰਗਰ ਖਾਣ ਵਾਲੇ। ਅੱਧਾ ਘੰਟਾ ਹੋ ਗਿਆ ਹੋਣਾ ਸਾਨੂੰ ਖੜੇ ਦੇ,
ਪੰਦਰਾਂ ਮਿੰਟ।
ਪੰਦਰਾਂ ਮਿੰਟ ਹੋ ਗਏ ਆ, ਹਜੇ ਤੱਕ ਵਾਰੀ ਨਹੀਂ ਆਈ ਸਾਡੀ। ਸਾਡੀ ਕੀ ਕਿਸੇ ਦੀ ਨਹੀਂ ਆਈ, ਬਸ ਜਿਹੜੇ ਖੜੇ ਪਏ ਉੱਥੇ ਹੀ ਖੜੇ ਪਏ ਨੇ। ਅੰਦਰ ਇੱਕ ਬੈਠਾ ਹੋਇਆ ਨਾ ਪੂਰ ਖਾਣ ਵਾਲਾ, ਉਹ ਖਾ ਕੇ ਉੱਠੇਗਾ, ਫਿਰ ਸਾਡੀ ਸਭ ਦੀ ਵਾਰੀ ਆਏਗੀ। ਪਿੱਛੇ ਹੋਰ ਰਸ਼ ਹੋ ਗਿਆ।
ਮੈਂ ਚਾਹੁੰਦਾ ਮੇਰਾ ਵੀਰ ਜ਼ਿਆਦਾ ਤੋਂ ਜ਼ਿਆਦਾ ਗਾਵੇ ਤੇ ਜ਼ਿਆਦਾ ਤੋਂ ਜ਼ਿਆਦਾ ਖੁੱਲ ਕੇ ਲਾਇਆ ਕਰੋ। ਇਹ ਕਿਹੜਾ ਬੈਠੇ ਆ ਸਾਡੇ ਆਮ ਆਦਮੀ ਪਾਰਟੀ ਵਾਲੇ, ਇਹਨਾਂ ਨੇ ਬਿੱਲ ਮਾਫ ਕਰਤੇ, ਤਾੜੀਆਂ ਤਾਂ ਵੈਸੇ ਹੀ ਫ੍ਰੀ ਸੀ।
ਫਾਈਨਲੀ ਧੱਕਾ ਧੱਕਾ ਹੋ ਗਏ, ਅਸੀਂ ਆ ਗਏ ਆ ਅੰਦਰ ਲੰਗਰ ਹਾਲ ਦੇ। ਧੱਕਮ ਧੱਕਾ ਹੋ ਗਏ।
ਤਾੜੀ ਲਾਓ ਖੁੱਲ ਕੇ, ਜਿਹੜੀ ਫ੍ਰੀ ਵੀ ਹੈ ਉਹ ਵੀ ਲੈਂਦੇ।
ਦੇਖੋ ਯਾਰ, ਉਹ ਫੇਰ ਅੱਗੇ ਖੜ ਜਾਂਦੇ, ਆਣ ਨਹੀਂ ਦਿੰਦੇ ਨਾ ਲੋਕਾਂ ਨੂੰ।
ਦੇਖੋ, ਮੰਤਰੀ ਸਾਹਿਬ ਤੋਂ ਵਾਰ-ਵਾਰ ਕੇ ਹਜੇ ਮੰਤਰੀ ਸਾਹਿਬ ਵੀ ਬਹੁਤ ਵਾਰ ਦੇਣੇ ਆ, ਤਾਲੀ ਲਾਓ ਖੁੱਲ ਕੇ, ਕਿਉਂਕਿ ਬਾਬਾ ਜੀ ਦੇ ਦਰਬਾਰ ਤੇ ਆਏ।
ਹਾਂ, ਬੱਚਾ ਭਾਜੀ ਉਹ ਅੱਗੇ ਹੀ ਤੁਹਾਡੇ, ਫਿਰ ਵੀ ਬਾਅਦ ਚ ਆਏ ਨਾ।
ਹੂੰ।
ਲੋਕਲ ਕੜਾ ਸੁਣਨਾ ਬਈ, ਦੱਸ ਦੋ। ਸਲਪੈਂਡਰ ਸਲਪੈਂਡਰ ਯਾਰਾਂ ਦਾ ਆ ਪੁੱਠਾ ਪੰਗਾ ਪੈ ਗਿਆ ਨੀ ਹੁਣ ਆਪਣੇ ਪਿਆਰਾਂ ਦਾ। ਉਸ ਮੋੜ ਤੇ, ਉਸ ਮੋੜ ਤੇ ਤਾਂ ਜਾ ਖੜੀਦਾ ਸੀ, ਹਾਂ ਜਾ ਖੜੀਦਾ ਸੀ, ਆ ਗਲੀ ਤੇਰੀ ਵਿੱਚ ਕਹਿ ਸਲਪੈਂਡਰ ਯਾਰਾਂ ਦਾ ਆ ਪੁੱਠਾ ਪੰਗਾ ਪੈ ਗਿਆ ਨੀ ਹੁਣ ਆਪਣੇ ਪਿਆਰਾਂ ਦਾ।
ਚੱਲਾ ਚੱਲਾ।
ਮੇਲਾ ਖਚਾ ਖਚ ਭਰਿਆ ਹੋਇਆ ਹੈ ਤੇ ਅਸੀਂ ਆ ਗਏ ਹਾਂ ਡੈਡੀ ਕੋਲ ਚਾਹ ਪੀਣ। ਡੈਡੀ ਕਹਿੰਦੇ ਤੂੰ ਖੜੀ ਹੋ ਤੇ ਮੈਂ ਚਾਹ ਲੈ ਕੇ ਆਨਾ। ਤੇ ਉੱਧਰ ਕੋਈ ਸਿੰਗਰ ਆਇਆ ਹੋਇਆ ਹੈ ਜੋ ਕਿ ਕਵਾਲੀਆਂ ਗਾ ਰਹੇ ਨੇ। ਟਾਈ ਡੈਡੀ ਚਾਹ ਲੈ ਆਏ ਨੇ।
ਚਾਹ ਆ ਗਈ ਚਾਹ।
ਡੈਡੀ ਦੁੱਧ ਪੱਤੀ ਆਈ, ਦੁੱਧ ਪੱਤੀ।
ਕੀ ਖਾਣਾ? ਪਕੌੜੇ ਖਾਣੇ ਗੋਭੀ ਦੇ? ਨਹੀਂ ਨਹੀਂ ਯਾਰ, ਰਹਿਣ ਦੇ।
ਨਹੀਂ ਨਹੀਂ ਡੈਡੀ, ਰੋਟੀ ਖਾ ਲਈ ਆਪਾਂ, ਲੰਗਰ ਖਾ ਲਿਆ ਨਾ, ਢਿੱਡ ਭਰ ਗਿਆ।
ਢਿੱਡ ਭਰਿਆ, ਰੱਜ ਕੇ ਖਾ ਲਿਆ। ਕਿਤੇ ਤੁਹਾਡੇ
ਦਵਾਈ ਸੀਗੀ ਉਹ ਮੇਰੀ, ਮੈਂ ਲੈ ਕੇ ਆਇਆ, ਮੈਂ ਕਿਹਾ
ਚੋਰ ਵੀ ਹੁੰਦੇ ਨਾ ਵਿੱਚ ਮੇਲੇ 'ਚ,
ਉਹਨਾਂ ਨੇ ਕੁਛ ਹੋਰ ਕੱਢਣ ਲਈ ਹੱਥ ਮਾਰਿਆ ਹੋਣਾ, ਵਿੱਚੋਂ ਦਵਾਈ ਨਿਕਲ ਗਈ ਹੋਣੀ ਆ।
ਪੈਸੇ ਕੱਢਦੇ ਨੇ।
ਹਾਂਜੀ, ਆ ਗਏ ਹੋ ਲੰਗਰ ਲੈ ਕੇ ਸਹੁਰਾ ਸਾਹਿਬ ਤੋਂ?
ਆ ਫੜੋ।
ਚੱਪਲਾਂ ਕਿੱਥੇ ਰੱਖਣੀਆਂ ਹੁਣ?
ਚੱਪਲਾਂ ਪਾਓ, ਆਪਾਂ ਕਿਹੜਾ ਅੰਦਰ ਜਾਣਾ ਹੈ।
ਚਲੀਏ। ਆਹੋ,
ਨਹੀਂ,
ਮੇਲਾ ਖਚਾ ਖਚ ਭਰੋ ਗਿਆ। ਇੱਧਰ ਚੱਲ ਰਿਹਾ ਪਾਸਤੇ ਦਾ ਲੰਗਰ, ਲੈਣ ਲੱਗੀ ਹੋਈ ਹੈ। ਲਿਆ ਦੋ ਬਾਊ ਜੀ ਪਾਸਤਾ।
ਪਾਸਤਾ ਲਿਆਣੇ ਠਹਿਰ ਕੇ, ਆਪਣੇ ਵਾਸਤੇ ਹੀ ਹੈ।
ਹਾਂ ਠੀਕ ਹੈ। ਮੰਮੀ ਹੁੰਦਾ ਵੇਟ ਕਰ ਰਹੀ ਆ, ਮੰਮੀ ਹੋਰੀ ਹਜੇ ਤੱਕ।
ਪਹੁੰਚੇ ਨਹੀਂ ਗੇ। ਹਾਂਜੀ, ਬਾਬਾ ਬੋਹੜ ਸ਼ਾਹ।
ਤਾਂ ਹੀ ਤੇ ਬਿੱਟੂ ਦਾ ਘਰ ਮਰਿਆ ਦਾ ਸੀ ਗਿਆ। ਲੈ ਮੈਂ ਐਕਟਿਵਾ ਬਾਹਰ ਕੱਢ ਕੇ। ਫੋਨ ਨਾ ਘੁਆ ਲਈ ਭਰਾਵਾ। ਆਇਆ।
ਮੇਲਾ ਲੱਗਿਆ ਹੋਇਆ ਹੈ, ਸਮਾਨ ਸਾਰਾ ਲੱਗਾ ਹੋਇਆ, ਬੱਚਿਆਂ ਦੇ ਖਿਡੌਣੇ, ਕਵਰ, ਮੈਟ, ਸੌਕਸ, ਸਰ੍ਹਾਣੇ, ਰੁਮਾਲ, ਲੱਡੂ। ਉਧਰ ਲੰਗਰ ਵੀ ਜਿਵੇਂ ਪਾਸਤੇ ਦਾ ਲੱਗਿਆ ਹੋਇਆ। ਮੰਮੀ ਹੋਰੀ ਤਾਂ ਸਾਨੂੰ ਲੱਭੇ ਨਹੀਂ ਤੇ ਸਾਨੂੰ ਲੱਭੀਆਂ ਸੀ ਦੀਦੀਆਂ, ਮੈਂ ਉਹਨਾਂ ਨੂੰ ਮਿਲ ਲਿਆ ਤੇ ਹੁਣ ਆਪਾਂ ਚੱਲੀਏ ਘਰ। ਬਾਊ ਜੀ ਆ ਗਏ ਐਕਟਿਵਾ ਲੈ ਕੇ।
ਇੱਥੋਂ ਹੁਣ ਉੱਪਰੋਂ ਬਹਿ।
ਗਾਇਜ਼, ਅਸੀਂ ਜਾ ਰਹੇ ਹਾਂ ਘਰ ਵਾਪਸ ਤੇ ਤੁਸੀਂ ਦੇਖ ਸਕਦੇ ਹੋ ਹਵਾ ਕਿੰਨੀ ਝੋਲੀ ਹੈ ਝੋਲੀ ਹੈ ਤੇ ਮਤਲਬ ਇੰਨੀ ਠੰਡ ਲੱਗ ਰਹੀ ਹੈ ਨਾ, ਅਹ ਠੰਡੀ ਹਵਾ। ਮੈਂ ਐਕਚੁਅਲੀ ਸਵੇਰੇ ਜਲਦੀ ਜਲਦੀ ਨਿਕਲ ਆਈ ਤੇ ਮੈਨੂੰ ਕੋਟੀ ਪਾਉਣ ਦਾ, ਜੈਕਟ ਪਾਉਣ ਦਾ ਕੁਛ ਯਾਦ ਵੀ ਨਹੀਂ ਰਿਹਾ। ਆ ਆ ਕੀ ਹਾਲ ਹੈ?
ਠੀਕ ਠਾਕ ਹੈ ਦੋਸਤੋ।
ਠੀਕ ਠਾਕ ਹੋ?
ਯਾਰ।
ਆਪਾਂ ਕਿਹੜੇ ਰੋਡ ਤੇ ਆ ਇਸ ਟਾਈਮ?
ਆਪਾਂ ਹੈਗੇ ਸੂਰਨਸੀ ਰੋਡ।
ਸੂਰਾ ਸੀ।
ਸੂਰਨਸੀ, ਸੂਰਨਸੀ।
ਹਾਂ, ਸੂਰਾ ਸੀ।
ਸੂਰਨਸੀ। ਹਾਂਜੀ, ਮਿਹਨਤੀ ਇਲਾਕਾ ਸਾਰਾ।
ਆ ਮੈਂ ਕਿਹਾ ਮੈਂ ਤੁਹਾਡੀ ਵੀਡੀਓ ਦੇਖਦੀ ਹਾਂ ਰੋਜ਼, ਬਹੁਤ ਵਧੀਆ ਕੰਮ ਕਰਦੇ ਹੋ ਤੁਸੀਂ।
Thank thank you ਜੀ, thank you.
ਹਾਂਜੀ, ਚਲੋ ਰੱਬ ਤੁਹਾਨੂੰ ਹੋਰ ਤਰੱਕੀਆਂ ਦੇਵੇ, ਏਦਾਂ ਹੀ ਤੁਸੀਂ ਸੇਵਾ ਕਰੀ ਜਾਓ।
Thank you ਜੀ, thank you ਜੀ।
ਅਸੀਂ ਵੀ ਇੱਕ ਡੋਗੀ ਰੱਖਿਆ ਹੋਇਆ ਘਰ, ਸਾਡਾ ਤੇ ਉਹਦੇ ਨਾਲ ਪਿਆਰ ਹੀ ਬਹੁਤ ਪੈ ਗਿਆ ਹੋਇਆ।
ਤੁਸੀਂ ਦੇਖੋ, ਤੁਸੀਂ ਇੱਕ ਰੱਖਿਆ ਤੇ ਕੰਜਰ ਵੇਖ ਲਓ ਕਿੰਨੇ ਹੈਗੇ ਆ।
ਹਾਂ।
ਤੁਹਾਡੇ ਕੋਲ ਤੁਸੀਂ ਤਾਂ ਬਹੁਤ ਥਾਵਾਂ ਤੇ, ਇੱਥੇ ਨਹੀਂ ਇਕੱਲਾ ਵੀ, ਹੋਰ ਵੀ ਹਨਾ ਜਾਂਦੇ।
ਹਾਂਜੀ ਹਾਂਜੀ, ਇਹ ਅਸੀਂ ਦੋ ਵਜੇ ਸਟਾਰਟ ਹੋਈਦਾ ਹੈ।
ਅੱਛਾ ਜੀ।
ਹਾਂਜੀ ਹਾਂਜੀ, ਦੋ ਵਜੇ ਤੋਂ ਲੈ ਕੇ ਸਾਨੂੰ ਅੱਠ ਵੱਜ ਜਾਂਦੇ ਆ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ। ਆ ਹੁਣ ਵੀ ਇੱਥੇ ਵਿਚਾਰਾ ਨਾ ਚੂਹਾ ਪਿਆ ਸੀਗਾ, ਪਤਾ ਨੀ ਕਿਸੇ ਨੇ ਦਵਾਈ ਪਾਤੀ ਹਰੇ ਕੀ ਕੀਤਾ, ਉਹਨੂੰ ਕਾਢੇ ਚੁੰਬੜੇ ਪਏ ਸੀ ਸਾਰੇ।
ਹਾਂ ਹਾਂ ਹਾਂ। ਹਾਂ।
ਮੈਂ ਤਾਂ ਹੀ ਇੱਥੇ ਲੇਟ ਹੋ ਗਈ, ਉਹ ਸਾਰੇ ਕਾਢੇ ਕੱਢੇ ਵਿਚਾਰੇ ਦੇ। ਉਹ ਵਿਚਾਰਾ ਪੂਰਾ ਹੋ ਗਿਆ, ਉਹਨੂੰ ਦੱਬਿਆ ਇਹਨੂੰ ਇੱਥੇ।
ਅੱਛਾ ਅੱਛਾ।
ਕੱਲੇ ਹੀ ਆਉਂਦੇ ਦੀਦੀ?
ਥੋੜਾ ਜਿਹਾ ਟਾਈਮ ਦਿਓ ਭਾਈ, ਬਸ ਪੰਜ ਦਸ ਪੰਦਰਾਂ
ਨਹੀਂ, ਮੈਂ ਪਹਿਲਾਂ ਨਾ ਕੱਲੀ ਪਾਈ ਰੋਟੀ, ਫਿਰ ਮੈਂ ਬਿਮਾਰ ਰਹਿਣ ਲੱਗ ਪਈ ਮੈਂ, ਜਿੱਦਾਂ ਪੇਟ ਚੱਕ ਕੇ ਨਾ।
ਹਾਂ। ਅੱਛਾ ਜੀ।
ਤੇ ਹੁਣ ਸਾਡੀ ਕੁੜੀ ਹੈਗੀ ਆ ਗੁਆਂਢਣ, ਉਹ ਆਂਦੀ ਨਾਲ।
ਹਾਂ ਹਾਂ ਹਾਂ। ਹਾਂਜੀ ਹਾਂਜੀ।
ਓਏ ਇੱਧਰ ਆ, ਇੱਧਰ ਆ।
ਠੀਕ ਹੈ, ਠੀਕ ਹੈ।
ਠੀਕ
ਹਾਂ।
ਉਹ ਫਿਰ ਨਾਲ ਥੋੜੀ ਜਿਹੀ ਹੈਲਪ ਕਰਾ ਦਿੰਦੀ ਹੈਗੀ ਹੈ, ਨਹੀਂ ਤੇ ਫਿਰ ਜ਼ਿਆਦਾ ਟਾਈਮ ਲੱਗਦਾ ਹੈ।
ਠੀਕ ਠੀਕ।
ਉਹ ਮੈਂ ਇੱਧਰ ਪਾਉਂਦੀ ਹਾਂ, ਉਹ ਪਰਲੀ ਸਾਈਡ ਤੇ ਬਣ ਗਈ ਹੈ।
ਠੀਕ ਹੈ। ਅੱਛਾ ਅੱਛਾ ਅੱਛਾ।
ਹਾਂਜੀ ਹਾਂਜੀ।
ਚਲੋ ਵਧੀਆ, ਰੱਬ ਏਦਾਂ ਹੀ ਤਰੱਕੀਆਂ 'ਚ ਰੱਖੇ ਤੁਹਾਨੂੰ, ਤੁਸੀਂ ਹੋਰ ਸੇਵਾ ਕਰੋ।
Thank you, thank thank you ਜੀ, thank you, thank you, thank you.
Guys, ਨਾਲੇ ਤੁਹਾਨੂੰ ਸਭ ਨੂੰ ਇੱਕ ਹੋਰ ਗੱਲ ਦੱਸਾਂ ਕਿ ਅੱਜ ਜੋ ਮੇਰਾ ਮਾਰਨਿੰਗ 'ਚ ਹੋਇਆ ਮੇਰੇ ਦੋਨੋਂ ਜਠਾਨੀਆਂ ਨਾਲ ਥੋੜ੍ਹੀ ਬਹੁਤੀ ਗੱਲਬਾਤ, ਅਤੇ ਉਹ ਗੱਲਬਾਤ ਨਹੀਂ, ਸਾਡਾ ਹਾਸੀ ਮਜ਼ਾਕ ਸੀਗਾ ਅਤੇ ਇੱਦਾਂ ਦਾ ਕੁਛ ਵੀ ਸੀਰੀਅਸ ਨਹੀਂ ਹੈ ਸਾਡੇ ਵਿੱਚ ਕਲੇਸ਼, ਨਾ ਕੰਮ ਕਾਰ ਦੀ ਕੋਈ ਟੈਨਸ਼ਨ ਹੈਗੀ ਹੈ। ਬਸ ਇੱਕ ਇੱਕ ਉਹਨੇ ਕਰ ਲਿਆ, ਇੱਕ ਮੈਂ ਕਰ ਲਿਆ, ਇੱਕ ਤੀ ਥਰਡ ਵਾਲੀ ਨੇ ਕਰ ਲਿਆ, ਸਭ ਅਸੀਂ ਰਲ ਮਿਲ ਕੇ ਕਰ ਲੈਂਦੇ ਹਾਂ। ਅਤੇ ਬਾਕੀ ਸਾਡੇ ਵਿੱਚ ਇੱਦਾਂ ਦਾ ਕੁਛ ਨਹੀਂ ਹੁੰਦਾ, ਬਲਕਿ ਅਸੀਂ ਸਗੋਂ ਇੱਕ ਦੂਜੇ ਨੂੰ ਸਿਰਫ ਉੱਦਾਂ ਹੀ ਗੱਲਾਂ ਕਰਕੇ, ਹਸੀ ਮਜ਼ਾਕ ਕਰਕੇ ਆਪਣਾ ਟਾਈਮ ਅਸੀਂ ਇੱਦਾਂ ਨਿਕਾਲਦੇ ਹੁੰਦੇ ਹਾਂ। ਅਤੇ ਮੈਂ ਤੁਹਾਨੂੰ ਤਾਂ ਆਪਣੀ ਜਠਾਣੀ ਤੋਂ ਵੀ ਪੁੱਛਾ ਦਿੰਦੀ ਹਾਂ, ਨੀਚੇ ਵਾਲੇ ਤਾਂ ਸ਼ਾਇਦ ਸੋ ਗਏ ਹੋਣੇ ਆ, ਉਹਦੇ ਬੱਚੇ ਰੋਂਦੇ ਪਏ ਸੀ। ਅਤੇ ਮੈਂ ਪੂਜਾ ਛੋਟੀ ਭਾਬੀ ਤੋਂ ਪੁੱਛ ਤੁਹਾਨੂੰ ਪੁਛਾਉਂਦੀ ਹਾਂ। ਅੱਜ ਨਹੀਂ ਕੁੰਡੇ ਲਾਏ?
ਹੈਂ?
ਅੱਜ ਨਹੀਂ ਕੁੰਡੇ ਲਾਏ?
ਨਹੀਂ ਨਹੀਂ, ਅੱਜ
ਕੀ ਹੋ ਰਿਹਾ?
ਕੰਮ ਕਰਨ ਦੇ।
ਉਹ ਲੈ, ਸਪੀਕਰ ਲੱਗਿਆ ਦਾ ਇੱਥੇ ਤੇ। ਕੌਣ ਬੋਲਣ ਦਿਆ? ਕ੍ਰਿਸ਼?
ਆਹੋ।
ਕ੍ਰਿਸ਼ ਮਾਈਕ 'ਚ ਗਾ ਰਿਹਾ ਗਾਣੇ।
ਹਾਂ।
ਕ੍ਰਿਸ਼ ਕਿਹੜੇ ਗਾਣੇ ਗਾ ਰਿਹਾ ਹੈ? ਓਏ, hello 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 hello. ਓਏ ਕਾਗੇ,
ਬਹਿ ਕੇ ਬੋਲ, ਬਹਿ ਕੇ, ਇਹ ਬਹਿ ਕੇ।
ਹੈਲੋ ਹੈਲੋ, ਕਿਆ ਪਾਪਾ?
ਪਾਪਾ।
ਪਾਪਾ ਨਹੀਂ, ਕਿਆ ਪਾਪਾ?
ਚਾਚੀ ਕਹ, ਚਾਚੀ।
ਕਿਆ ਚਾਚਾ?
ਚਾਚੂ, ਚਾਚੂ।
ਚਾਚੂ, ਚਾਚੂ ਬੋਲ, ਚਾਚੂ। ਨਹੀਂ, ਚੱਲ ਮੰਮਾ ਬੋਲ, ਮੰਮਾ। ਹੈਲੋ ਹੈਲੋ ਹੀ ਕਹਿਣਾ ਉਹਨੇ। ਮੈਂ ਕਹਿੰਦੀ ਪਈ ਸੀ ਬਾਈਕਾਟ ਕਰੋ ਇਹਦੀ। ਭਾਈ ਉਹਨਾਂ ਦਾ ਸਪੀਕਰ ਤੁਸੀਂ ਤਾਂ ਹੋਰ ਉੱਚੀ ਕਰਨ ਦੇ ਹੋ, ਘੱਟ ਕਰੋ।
ਹੈ ਨਹੀਂ।
ਨਹੀਂ ਨਹੀਂ, ਚੁੱਪ।
ਵੱਡਾ ਬਟਨ ਹੀ ਆ।
ਹਾਂ ਨਹੀਂ ਭਾਈ, ਐਨੀ ਐਨੀ ਕਰਨੇ ਆ ਰਿਹਾ ਭਾਬੀ ਨੂੰ। ਓਏ ਚੁੱਪ ਚੁੱਪ,
ਚੱਲ ਪਰੇ ਹੋ।
ਆਵਾਜ਼ ਕੱਟ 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 ਕੱਟ।
ਆਵਾਜ਼ ਘੱਟ ਨਹੀਂ ਹੁੰਦੀ ਆ।
ਕੀ ਪਤਾ ਸਪੀ- ਇਹ ਵਾਲੇ ਮਾਈਕ 'ਚ ਨਾ ਹੁੰਦੀ ਹੋਵੇ ਆਵਾਜ਼ ਘੱਟ, ਉੱਦਾਂ ਹੁੰਦੀ ਹੋਵੇ।
ਦਿਖਾ, ਦਿਖਾ।
ਬਸ ਵੱਡੇ ਪਾਪਾ ਵੀ ਆ ਗਏ ਉੱਠ ਕੇ ਤੇਰੀ ਆਵਾਜ਼ ਸੁਣ ਕੇ। ਰੋਲਾ ਲਾਏ ਦਾ ਤੁਸੀਂ ਜਿਹੜਾ ਬੰਦ ਕਰੋ। ਮੱਲਾ ਠਾਣਾ ਅੱਧੀ ਰਾਤੀ, ਮੱਲਾ ਠਾਣਾ ਅੱਧੀ ਰਾਤੀ। ਓਲੇ ਓਏ ਮੱਲਾ ਠਾਣਾ ਤੁਸੀਂ। ਮੇਰੀ ਗੱਲ ਸੁਣੋ, ਮੈਂ ਤੁਹਾਡੇ ਤੋਂ ਕੁਝ ਪੁੱਛਣ ਆਈ ਹਾਂ।
ਹਾਂ,
ਐਕਚੁਅਲੀ ਮੇਰੀ ਆਡੀਅੰਸ ਜਾਨਣਾ ਚਾਹੁੰਦੀ ਹੈ, ਅਸੀਂ ਜਿਹੜੀ ਸਵੇਰੇ ਲੜਾਈ ਕਰ ਰਹੇ ਸੀ ਤਿੰਨੇ ਜਣੇ, ਉਹ ਲੜਾਈ ਕਿੱਥੋਂ ਤੱਕ ਪਹੁੰਚੀ?
ਕੀ? ਹਾਂ, ਕਿੱਥੋਂ ਤੱਕ ਪਹੁੰਚੀ?
ਕਿੱਥੋਂ ਤੱਕ ਪਹੁੰਚੀ? ਲੜਾਈ ਕਰਦੇ ਪਏ ਸੀ ਅਸੀਂ।
ਉਹ ਤੇ ਹੱਸਦੇ ਪਏ ਸੀ, ਲੜਦੇ ਥੋੜੀ ਪਏ ਸੀ ਆਪਾਂ।
ਛੱਡ ਯਾਰ।
ਹਾਂ, ਲੜਦੇ ਥੋੜੀ ਪਏ ਸੀ, ਓਦਾਂ ਹੀ ਗੱਲਾਂ ਬਾਤਾਂ ਕਰਨ ਦੇ ਸੀ, ਬੈਠੇ ਸੀ ਵਿਹਲੇ।
ਹਾਂ, ਤੇ ਦੱਸੋ ਨਾ ਕੀ ਕਰਦੇ ਪਏ ਸੀ ਆਪਾਂ? ਅੱਛਾ
ਹਾਂ, ਕੋਈ ਲੜਾਈ ਥੋੜੀ ਹੁੰਦੀ ਪਈ ਸੀ।
ਉਦਾਂ ਹੀ
ਹਾਂਜੀ।
ਠੀਕ,
ਉਦਾਂ ਹੀ ਲੱਗੇ ਦੇ।
ਹਾਂ, ਉਹ ਏਦਾਂ ਹਾਸਾ ਮਜ਼ਾਕ ਸਾਡਾ ਚੱਲਦਾ ਹੀ ਰਹਿੰਦਾ ਰੋਜ਼।
ਤੁਸੀਂ ਥੋੜੀ ਇੱਥੇ।
ਹਾਂ, ਆਪਾਂ ਲੜਦੇ ਨਹੀਂ ਹੈਗੇ, ਆਪਾਂ ਫੇਰ ਵੀ ਕਰਦੇ ਲੜ ਲੈਂਦੇ, ਹੱਸ ਲੈਂਦੇ ਹੁੰਦੇ ਆ। ਕੋਈ ਲੜਾਈ ਨਹੀਂ ਹੁੰਦੀ ਹੁੰਦੀ।
ਦੇਖਿਆ ਗਾਇਸ? Okay, thank you.
ਹਾਂ, ਇੰਨਾ ਕੁ ਆਪਾਂ ਡਰਾਮਾ ਕਰੀਦਾ।
ਮੱਲਾ ਨਾ ਠਾਓ, ਮੱਲਾ ਨਾ ਠਾਓ, ਅੱਧੀ ਰਾਤੀ ਹੋਣਾ, ਸੋਇਓ। ਹੁਣ ਤੁਹਾਨੂੰ ਕਲੀਅਰ ਹੋ ਗਿਆ ਹੋਵੇਗਾ, ਸਾਡੇ ਵਿੱਚ ਇੱਦਾਂ ਦੀ ਕੋਈ ਲੜਾਈ ਨਹੀਂ ਹੁੰਦੀ। ਮੈਂ ਹੁਣ ਵੀ ਸਬਜ਼ੀਆਂ ਲੈ ਕੇ ਆਈ ਨਾ ਤੇ ਕਿਚਨ 'ਚ ਗਈ ਤੇ ਮੈਂ ਲੱਗ ਪਈ ਸਬਜ਼ੀਆਂ ਡੂੰਘੇ ਵਗੈਰਾ 'ਚ ਪਾਉਣ, ਤੇ ਵੱਡੇ ਭਾਬੀ ਬਰਤਨ ਧੋ ਰਹੇ ਸੀ, ਛੋਟੀ ਭਾਬੀ ਵੀ ਕੋਲ ਹੀ ਸੀਗੇ, ਤੇ ਅਸੀਂ ਤਾਂ ਫਿਰ ਉੱਥੇ ਕਿੰਨਾ ਉੱਚੀ ਉੱਚੀ ਹੱਸਣ ਲੱਗ ਪਏ ਸੀ। ਡੈਡੀ ਸਗੋਂ ਬਾਹਰ ਲੇਟੇ ਹੋਏ ਸੀਗੇ, ਮੰਮੀ ਵੀ ਲੇਟੇ ਹੋਏ ਸੀ, ਉਹ ਦੇਖਣ ਦੇ ਕਿ ਨੇਹਾ ਆਈ ਆ, ਆਉਂਦੇ ਹੀ ਫਿਰ ਰੌਲਾ ਇਹਦਾ ਸ਼ੁਰੂ ਹੋ ਗਿਆ। ਸਵੇਰੇ ਵੀ ਮੰਮੀ ਬਾਹਰ ਕਮਰੇ 'ਚ ਬੈਠੇ ਹੋਏ ਸੀਗੇ ਤੇ ਮੰਮੀ ਵੀ ਜਦੋਂ ਗੱਲ ਸੁਣ ਕੇ, ਮੰਮੀ ਕਹਿੰਦੀ ਤੁਸੀਂ ਕੀ ਨੈੱਟ 'ਤੇ ਪਾਉਂਦੇ ਹੋ ਕਿ ਅਸੀਂ ਇੱਦਾਂ ਕੰਮ ਲਈ ਲੜਦੀਆਂ ਪਾਇਆ? ਤੇ ਅਸੀਂ ਕਿਹਾ ਨਹੀਂ, ਅਸੀਂ ਲੜਦੀਆਂ ਨਹੀਂ ਮੰਮੀ, ਪਾਉਂਦੇ, ਅਸੀਂ ਉੱਦਾਂ ਹੱਸੀ ਮਜ਼ਾਕ ਕਰ ਰਹੇ ਹਾਂ। ਤੇ ਬਸ ਸਾਡੇ ਘਰ ਇੱਦਾਂ ਸਾਡੇ ਘਰ ਇੱਦਾਂ ਹੀ ਹੱਸੀ ਮਜ਼ਾਕ ਚੱਲਦਾ ਸਾਡੇ ਤਿੰਨਾਂ ਦਾ। ਅਸੀਂ ਜਦੋਂ ਇਕੱਠੀਆਂ ਹੁੰਦੇ ਹਾਂ, ਕਿਸੇ ਟੋਪਿਕ ਨੂੰ ਬਸ ਛੇੜਨਾ ਹੁੰਦਾ ਤੇ ਉਹਨੂੰ ਅਸੀਂ ਇੰਨਾ ਘੜੀਸ ਕੇ ਫਿਰ ਹੱਸਦੇ ਹਾਂ, ਮਜ਼ਾਕ ਕਰਦੇ ਹਾਂ, ਬਹੁਤ ਮਜ਼ਾ ਆਉਂਦਾ। ਅਤੇ ਅਸੀਂ ਤਿੰਨੋਂ ਬਹੁਤ ਮਤਲਬ ਕਿ ਭੈਣਾਂ ਤਰ੍ਹਾਂ ਰਹਿੰਦੇ ਹਾਂ। ਮੇਰੀ ਭੈਣ ਹੈਗੀ ਨਹੀਂ ਐਕਚੁਅਲੀ, ਅਤੇ ਮੈਨੂੰ ਮੇਰੀਆਂ ਜਠਾਣੀਆਂ ਇੱਦਾਂ ਦੀਆਂ ਮਿਲੀਆਂ ਨਾ ਕਿ ਭੈਣ ਦੀ ਕਮੀ ਮਹਿਸੂਸ ਹੋਣ ਨਹੀਂ ਦਿੰਦੀਆਂ, ਬਹੁਤ ਪਿਆਰ ਕਰਦੀਆਂ। ਕਦੀ ਕਦੀ ਇਹਨਾਂ ਨਾਲ ਮੈਂ ਆਪਣੇ ਦਿਲ ਦੀ ਵੀ ਗੱਲ ਸ਼ੇਅਰ ਕਰ ਲੈਂਦੀ ਹਾਂ ਅਤੇ ਉਹ ਸੁਣਦੀਆਂ ਵੀ ਹੈਗੀਆਂ ਨੇ। ਫਿਰ ਕਦੀ ਉਹ ਮੈਨੂੰ ਕਿ ਮੇਰੀ ਗਲਤੀ 'ਤੇ ਸਮਝਾ ਵੀ ਦਿੰਦੀਆਂ, ਕਦੀ ਅਗਰ ਉਹਨਾਂ ਦੀ ਵੀ ਕੋਈ ਮੈਨੂੰ ਗਲਤ ਲੱਗੇ ਗੱਲ, ਫਿਰ ਮੈਂ ਉਹਨਾਂ ਨੂੰ ਵੀ ਕਹਿ ਦਿੰਦੀ ਹਾਂ ਅਤੇ ਉਹ ਬਿਲਕੁਲ ਬੁਰਾ ਨਹੀਂ ਮੰਨਦੀਆਂ, ਬਲਕਿ ਬਹੁਤ ਅੱਛਾ ਮੇਰੇ ਨਾਲ ਰਹਿੰਦੀਆਂ ਨੇ। ਇਹ ਨਹੀਂ ਕਿ ਮੈਂ ਛੋਟੀ ਹਾਂ ਅਤੇ ਮੈਂ ਉਹਨਾਂ ਨੂੰ ਗਲਤੀ ਉਹਨਾਂ ਦੀ ਦੱਸਦੀ ਨਹੀਂ ਹਾਂ, ਦੱਸ ਵੀ ਦਿੰਦੀ ਹਾਂ ਅਗਰ ਜਿੱਥੇ ਮੈਨੂੰ ਗਲਤ ਲੱਗਣ ਅਤੇ ਉਹ ਫਿਰ ਆਪਾਂ ਠੀਕ ਹੈ, ਓਕੇ ਨੇਹਾ ਵਧੀਆ ਕੀਤਾ ਤੂੰ ਦੱਸਤਾ। ਅਤੇ ਕਦੀ ਅਗਰ ਉਹਨਾਂ ਨੂੰ ਮੇਰੀ ਕੋਈ ਗੱਲ ਗਲਤ ਲੱਗੇ, ਉਹ ਮੈਨੂੰ ਦੱਸ ਦਿੰਦੀਆਂ। ਫਿਰ ਆਪਾਂ ਬਸ ਇੱਦਾਂ ਹੀ ਜਿਵੇਂ ਭੈਣਾਂ ਰਹਿੰਦੀਆਂ ਨੇ, ਹੈ ਨਾ, ਭੈਣਾਂ ਦਾ ਇਹੀ ਹੁੰਦਾ। ਕਈ ਹੁੰਦਾ ਕਿ ਜਿਹੜੀਆਂ ਦਰਾਣੀਆਂ ਜਠਾਣੀਆਂ ਹੁੰਦੀਆਂ ਨਾ, ਉਹ ਇੱਕ ਦੂਜੇ ਦੀਆਂ ਜੈਲਸ ਕਰਦੀਆਂ ਕਿ ਮਤਲਬ ਲੜਦੀਆਂ, ਲੜਦੀਆਂ ਨਹੀਂ ਕਹਿ ਸਕਦੀ ਮੈਂ, ਜੈਲਸ ਕਰਦੀਆਂ। ਜਿਵੇਂ ਇੱਕ ਘਰ 'ਚ ਵੀ ਰਹਿਣ ਨਾ, ਅਤੇ ਉਹ ਕਹਿੰਦੀਆਂ ਕਿ ਮਤਲਬ ਉਹ ਬੁਰਾ ਦਿਖੇ। ਹੁੰਦਾ ਕਈਆਂ ਫੈਮਲੀਆਂ 'ਚ ਹੁੰਦਾ ਔਰ ਇਹ ਰਿਐਲਿਟੀ ਹੈ ਕਿ ਮੇਰੀ ਦਰਾਣੀ ਬੁਰਾ ਦਿਖੇ ਸੱਸ ਅੱਗੇ, ਜਾਂ ਮੇਰੀ ਜਠਾਣੀ ਅੱਛਾ ਨਾ ਦਿਖੇ, ਉਹਦੀ ਬੁਰਾਈ ਕਰਾਂ। ਸਾਡੇ ਵਿੱਚ ਇੱਦਾਂ ਦਾ ਕੁਛ ਨਹੀਂ ਹੈ। ਅਸੀਂ ਸਗੋਂ ਤਿੰਨੇ ਮਿਲ ਕੇ ਬਾਕੀਆਂ ਦੀਆਂ ਬੁਰਾਈਆਂ ਕਰਨ ਬਹਿੰਦੇ ਹਾਂ, ਅਤੇ ਇੱਦਾਂ ਦਾ ਕੁਛ ਨਹੀਂ ਹੈਗਾ। ਹਾਂ, ਬਾਕੀ ਮੇਰੇ ਹਸਬੈਂਡ, ਬਾਕੀ ਹੁਣ ਮੇਰੇ ਹਸਬੈਂਡ ਦੀ ਮੈਂ ਕਰ ਰਹੀ ਹਾਂ ਵੇਟ, ਉਹ ਕਦੋਂ ਆਉਣਗੇ ਅਤੇ ਫਿਰ ਆਪਾਂ ਡਿਨਰ ਕਰਾਂਗੇ। ਤੁਹਾਨੂੰ ਇੱਕ ਹੋਰ ਗੱਲ ਦੱਸਣੀ ਸੀ, ਮੈਂ ਗਈ ਸੀ ਬਾਬੇ 'ਤੇ, ਬਾਬਾ ਬੋਹੜ ਸ਼ਾਹ 'ਤੇ, ਅਤੇ ਮੈਂ ਟਫੀ ਨੂੰ ਛੱਡ ਗਈ ਸੀ ਘਰ, ਕਿਉਂਕਿ ਉੱਥੇ ਮੇਲਾ ਸੀ, ਉੱਥੇ ਫਿਰ ਮੈਨੂੰ ਟਾਈਮ ਲੱਗ ਜਾਣਾ ਸੀ। ਮੈਂ ਲੈ ਕੇ ਨਹੀਂ ਗਈ ਇਹਨੂੰ ਨਾਲ, ਘਰ ਛੱਡ ਗਈ। ਅਤੇ ਕੱਲ੍ਹ ਹੀ ਇਹਨੂੰ ਨਵਾਇਆ ਹੀ ਹੀ ਸਵੇਰੇ ਥੋੜ੍ਹਾ ਪਾਣੀ ਗਰਮ ਕਰਕੇ ਨਵਾ ਤਾ। ਹਾਏ, ਜਦੋਂ ਆਪਾਂ ਸ਼ਾਮੀ ਆਏ, ਇਹ ਤਾਂ ਕੰਬੇ। ਡੈਡੀ ਹੋਣਾ ਨੇ ਨੀਚੇ ਵੀ ਇਹਦੇ ਕੰਬਲ ਪਾਇਆ, ਉੱਪਰ ਵੀ ਦਿੱਤੇ ਦੇ। ਅਤੇ ਕਹਿੰਦੇ, ਡੈਡੀ ਹੋਰੀ ਕਹਿੰਦੇ ਕਿ ਇਹਨੇ ਦੁਪਹਿਰੀ ਰੋਟੀ ਖਾਧੀ, ਰੋਟੀ ਖਾ ਕੇ ਇਹਨੇ ਉਲਟੀ ਮਾਰਤੀ, ਔਰ ਜਿਹੜੀ ਦੁਬਾਰਾ ਪਾਈ ਉਹ ਉਹਨੇ ਖਾਧੀ ਨਹੀਂ, ਟੱਚ ਹੀ ਨਹੀਂ ਕੀਤੀ। ਔਰ ਸ਼ਾਮੀ ਜਦੋਂ ਆਪਾਂ ਆਏ, ਇੰਨਾ ਕੰਬੇ, ਓਹੋ। ਫਿਰ ਮੈਂ ਇਹਨੂੰ ਲੈ ਕੇ ਉੱਪਰ ਆ ਗਈ ਕਮਰੇ 'ਚ, ਆਪਣੇ ਨਾਲ ਇੱਥੇ ਗੋਦੀ 'ਚ ਲਟਾਇਆ, ਔਰ ਬਾਬੂ ਜੀ ਮੇਰੇ ਹਸਬੈਂਡ ਉਹ ਦਵਾਈ ਲੈ ਕੇ ਆਏ। ਫਿਰ ਨਾਲ ਅਸੀਂ ਲੈ ਕੇ ਐਗ ਦਾ ਪੂੜਾ ਬਣਾ ਕੇ ਉਹਦੇ ਵਿੱਚ ਦਵਾਈ ਪਾ ਕੇ ਇਹਨੂੰ ਖਵਾਈ। ਅਤੇ ਜਦੋਂ ਮੈਂ ਮਤਲਬ ਆ ਗਈ ਨਾ, ਮੈਂ ਇਹਨੂੰ ਆਪਣੀ ਗੋਦੀ 'ਚ ਪਾਇਆ, ਇਹਦੀ ਕੰਬਣੀ ਬੰਦ ਹੋ ਗਈ ਪਹਿਲਾਂ ਹੀ। ਅਤੇ ਦੁਬਾਰਾ ਵੋਮਟਿੰਗ ਵਗੈਰਾ ਵੀ ਕੁਛ ਨਹੀਂ ਕੀਤਾ, ਦਵਾਈ ਵੈਸੇ ਖਵਾਤੀ ਸੀ, ਫਿਰ ਬਿਲਕੁਲ ਸਹੀ ਹੋ ਗਈ। ਕੋਟੀ ਵੀ ਪਵਾਤੀ, ਸਗੋਂ ਬਾਅਦ 'ਚੋਂ ਕੋਟੀ ਇੱਦਾਂ ਖਿੱਚ ਖਿੱਚ ਕੇ ਲਾਹ ਲਾਹ ਕੇ ਪਰੇ ਮਾਰੇ, ਸਾਰੀ ਗਿੱਲੀ ਕਰਕੇ, ਅਤੇ ਉਹ ਰਾਤੀ ਬਾਹਰ ਉਹਨੇ ਚੁੱਕ ਕੇ ਕੋਟੀ ਮਾਰੀ ਅਤੇ ਇੱਦਾਂ ਹੀ ਸੁੱਤੀ ਸਾਡੇ ਨਾਲ। ਵੈ ਐਕਚੁਅਲੀ ਨਾ ਇੱਕ ਵਾਰੀ ਇੱਦਾਂ ਪਹਿਲੇ ਵੀ ਹੋਇਆ ਸੀ। ਮੈਂ ਲਾਸਟ ਮੰਥ ਗਈ ਸੀ ਪਠਾਨਕੋਟ ਇੱਕ ਰਾਤ ਲਈ, ਦੋ ਰਾਤ ਲਈ। ਜਿਵੇਂ ਅੱਜ ਸ਼ਾਮੀ ਗਈ ਹਾਂ, ਰਾਤ ਉੱਥੇ ਰਹੇ, ਕੱਲ੍ਹ ਦਾ ਫੰਕਸ਼ਨ ਸੀਗਾ, ਅਗਲੀ ਰਾਤ ਰਹਿ ਕੇ ਫਿਰ ਨਾਲ ਹੀ ਮੋਰਨਿੰਗ ਆ ਗਏ। ਮੰਮੀ ਹੋਰੀ ਕਹਿੰਦੇ, ਨੇਹਾ ਇਹ ਥੱਲੇ ਰੁਕੀ ਨਹੀਂ, ਜਾ ਜਾ ਕੇ ਤੇਰੇ ਬੂਹੇ ਅੱਗੇ ਬੈਠੇ ਕਿ ਕਿੱਥੇ ਚਲ ਗਏ ਨੇ, ਨਾ ਰੋਟੀ ਖਾਵੇ, ਇੰਨੀ ਉਦਾਸ ਹੋ ਜਾਂਦੀ ਨਾ ਸਾਡੇ ਬਿਨਾਂ, ਇਹ ਉਦਾਸ ਹੋ ਜਾਂਦੀ ਹੈ। ਮੈਂ ਜਾਂ ਲਵਲੀ ਨੂੰ ਚਾਹੀਦੇ ਹਾਂ। ਅਤੇ ਸਾਡੀ ਮਤਲਬ ਜਿਵੇਂ ਬੱਚਾ ਹੁੰਦਾ ਨਾ ਛੋਟਾ, ਉਹ ਆਪਣੇ ਮਾਂ ਪਿਓ ਦੇ ਨਾਲ ਰਹਿੰਦਾ, ਇਹ ਉਹ ਚੀਜ਼ ਹੈ। ਅਤੇ ਕਈ ਜਗ੍ਹਾ 'ਤੇ ਹੁੰਦਾ ਕਿ ਨਹੀਂ ਵੀ ਲੈ ਕੇ ਜਾ ਸਕਦੇ ਇਹਨੂੰ, ਹੈ ਨਾ। ਹੁਣ ਸਾਰੇ ਸਾਡੇ ਵਰਗੇ ਹੁੰਦੇ ਨਹੀਂ ਆ ਜੋ ਇਹਨੂੰ ਪਿਆਰ ਕਰਦੇ ਆ, ਹੈ ਨਾ, ਅਤੇ ਕਈ ਲੋਕ ਨਹੀਂ ਵੀ ਪਸੰਦ ਕਰਦੇ ਹੈਗੇ। ਇਸ ਕਰਕੇ ਹਾਂ, ਅਸੀਂ ਘਰ ਜਾਣਾ, ਆਫਿਸ ਜਾਣਾ ਅਤੇ ਇਹਨੇ ਰਹਿਣਾ ਸਾਡੇ ਨਾਲ ਹੀ ਹੈ, ਬਟ ਆਊਟ ਆਫ ਸਿਟੀ ਕਿਤੇ ਜਾਣਾ ਪਵੇ, ਫਿਰ ਕੋਈ ਮਜਬੂਰੀ ਹੁੰਦੀ ਹੈ ਕਿ ਇਹਨੂੰ ਛੱਡ ਕੇ ਜਾਣਾ ਪੈਂਦਾ। ਅਦਰਵਾਈਜ਼ ਅਸੀਂ ਵੀ ਛੱਡ ਛੱਡ ਕੇ ਰਾਜ਼ੀ ਨਹੀਂ ਹਾਂ। ਅਤੇ ਮੈਂ ਖੁਦ ਇਹਦੇ ਬਿਨਾਂ ਉਦਾਸ ਹੋ ਜਾਂਦੀ ਹਾਂ, ਅਤੇ ਉਹਨੇ ਤਾਂ ਆਫ ਕੋਰਸ ਹੋਣਾ ਹੀ ਹੈ, ਉਹ ਹੈਗਾ ਤਾਂ ਬੱਚਾ ਹੀ ਹੈ ਨਾ ਛੋਟਾ। ਇਹ ਸੱਤ ਮਹੀਨਿਆਂ ਦੀ ਹੋ ਗਈ ਹੈ।
ਮੇਰੀ ਮੱਟੋ ਮੱਟੋ ਗੱਲ ਨਹੀਂ ਮੰਨਦੀ, ਪਰ ਇਹਨੂੰ ਨਾ ਆਪਾਂ ਨਾ ਇੰਨਾ ਉਹ ਮਤਲਬ ਲਾਡਾਂ ਵਿੱਚ ਉਹ ਕਰ ਲਈਦਾ ਨਾ, ਢੀਠ ਹੋ ਗਈ ਦੀ, ਕਹਿਣ ਦਾ ਭਾਵ ਇਹ ਹੈ। ਬਾਹਰ ਚੱਲ ਜੇ ਨਾ ਗਲੀ 'ਚ, ਟੱਫੀ ਆ ਜਾ, ਟੱਫੀ ਆ ਜਾ, ਅਸੀਂ ਚੀਕਾਂ ਮਾਰਦੇ ਰਹਿੰਦੇ ਹਾਂ, ਸਗੋਂ ਅੱਗੇ ਨੂੰ ਦੌੜਦੀ ਹੈ। ਤੇ ਚਲੋ ਅੱਜ ਦਾ ਅਸੀਂ ਵਲੋਗ ਇੱਥੇ ਹੀ ਖਤਮ ਕਰਦੇ ਹਾਂ ਤੇ ਕੱਲ੍ਹ ਫਿਰ ਮਿਲਦੇ ਹਾਂ ਤੁਹਾਨੂੰ ਇੱਕ ਨਵੇਂ ਵਲੋਗ ਦੇ ਨਾਲ। ਤੇ ਮੈਂ ਉਮੀਦ ਕਰਾਂਗੀ ਤੁਹਾਨੂੰ ਮੇਰਾ ਵਲੋਗ ਵਧੀਆ ਲੱਗੇਗਾ ਤੇ ਅੱਗੇ ਵੀ ਤੁਸੀਂ ਮੇਰੇ ਨਾਲ ਇੱਦਾਂ ਹੀ ਜੁੜੇ ਰਹੋਗੇ, ਮੈਨੂੰ ਸਪੋਰਟ ਕਰੋਗੇ ਤੇ ਮੈਨੂੰ ਤੁਹਾਡੇ ਸਪੋਰਟ ਦੀ ਜ਼ਰੂਰਤ ਵੀ ਹੈਗੀ ਹੈ। Thank you so much, bye bye, good night.